SukhbirSinghBadal ਅੱਜ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ, ਲੇਕਿਨ ਅੱਜ ਸੁਰੱਖਿਆ ਦਾ ਪਹਿਰਾ ਕਿਸ ਤਰੀਕੇ ਹੈ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਟ੍ਰਿਪਲ ਲੇਅਰ ਸਿਕਿਉਰਿਟੀ ਜਿਹੜੀ ਹੈ ਇਸ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਗਈ ਹੈ ਅਤੇ ਕਿਸੇ ਨੂੰ ਵੀ ਉਸ ਦੇ ਆਸ-ਪਾਸ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੇਵਾ ਪੂਰੀ ਕਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਇਸ ਵੇਲੇ ਜਿਹੜੇ ਨੇ ਉਹ ਵਾਪਸ ਜਾਂਦੇ ਨਜ਼ਰ ਆ ਰਹੇ ਨੇ, ਲੇਕਿਨ ਸੁਰੱਖਿਆ ਤੰਤਰ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੈ ਕਿ ਜਿੱਥੇ ਕਿ ਪੁਲਿਸ ਦੇ ਅਧਿਕਾਰੀ ਮੌਜੂਦ ਨੇ ਔਰ ਨਾਲ ਨਾਲ ਹਰ ਤਰ੍ਹਾਂ ਦੀ ਸਿਕਿਉਰਿਟੀ ਜਿਹੜੀ ਹੈ ਉਹਨਾਂ ਦੇ ਨਾਲ ਇਸ ਵੇਲੇ ਅਟੈਚ ਕੀਤੀ ਗਈ ਹੈ ਔਰ ਕਿਸੇ ਨੂੰ ਵੀ ਉਹਨਾਂ ਦੇ ਕੋਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਂਦੇ। ਦੂਜੇ ਪਾਸੇ ਇੱਕ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੂਰੇ ਛੱਤਾਂ ਦੇ ਉੱਤੇ ਵੀ ਜਿਹੜੇ ਇਸ ਵੇਲੇ ਪੁਲਿਸ ਕਰਮੀ ਖੜੇ ਕੀਤੇ ਗਏ ਨੇ ਔਰ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਸੁਰੇ- ਸ- ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਵਾਪਸ ਜਾਂਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖੋ ਕਿ ਸੁਰੱਖਿਆ ਤੰਤਰ ਦੀ ਤਸਵੀਰ ਸਭ ਤੋਂ ਇੰਪੋਰਟੈਂਟ ਹੈ ਕਿ ਸੁਰੱਖਿਆ ਤੰਤਰ ਕਿਸ ਤਰੀਕੇ ਨਾਲ ਵੱਖਰੇ ਜ਼ਿਲ੍ਹੇ ਦੀ ਪੁਲਿਸ, ਔਰ ਦੂਸਰਾ ਤੁਸੀਂ ਦੇਖੋ ਕਿ ਅ, ਪੁਲਿਸ ਉੱਪਰ ਜਿਹੜੀ ਹੈ ਉਹ ਦੂਰਬੀਨ ਰਾਹੀਂ ਦੇਖ ਰਹੀ ਹੈ ਕਿ ਕੋਈ ਐਸਾ ਸ਼ਖਸ ਕੋਈ ਨੇੜੇ ਨਾ ਆ ਜਾਵੇ, ਕਿਉਂਕਿ ਜਿ- ਜਿੱਦਾਂ ਪਿਛਲੀ ਵਾਰ ਹੋਇਆ ਸੀ ਕਿ ਨਰਾਇਣ ਸਿੰਘ ਚੌੜਾ ਜਿਹੜਾ ਹੈ ਬਿਲਕੁਲ ਕੋਲ ਆ ਚੁੱਕਾ ਸੀ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਇਸ ਤਰ੍ਹਾਂ ਹਮਲਾ ਕੀਤਾ ਗਿਆ ਸੀ। ਲੇਕਿਨ ਅੱਜ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਸੁਰੱਖਿਆ ਦਾ ਕੜਾ ਪਹਿਰਾ, ਚਾਰੇ ਪਾਸੇ ਪੁਲਿਸ ਹੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਇਸ ਤੋਂ ਇਲਾਵਾ ਐਸਜੀਪੀਸੀ ਟਾਸਕ ਫੋਰਸ ਦੇ ਜਿਹੜੇ ਮੁਲਾਜ਼ਮ ਨੇ ਉਹ ਨਾਲ ਨਜ਼ਰ ਆ ਰਹੇ ਨੇ ਔਰ ਹਰ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਜੋਖਿਮ ਇਸ ਵਾਰ ਪੁਲਿਸ ਉਠਾਉਣਾ ਨਹੀਂ ਚਾਹੁੰਦੀ। ਤੁਸੀਂ ਦੇਖੋ ਕਿ ਜਿੰਨੀ ਦੇ- ਜਿਹੜਾ ਉਹਨਾਂ ਗੱਡੀਆਂ ਦਾ ਕਾਫਲਾ ਹੈ ਉੱਥੇ ਵੀ ਅ, ਪੂਰਨ ਤਰੀਕੇ ਦੇ ਨਾਲ ਪੂਰੀ ਸੁਰੱਖਿਆ ਕਵਚ ਤਿਆਰ ਕੀਤਾ ਗਿਆ ਹੈ। ਜਿੰਨੀ ਦੇਰ ਤੱਕ ਕਾਫਲਾ ਨਿਕਲ ਨਹੀਂ ਜਾਂਦਾ, ਅੱਗੇ ਜਾਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਰਹੀ। ਔਰ ਤੁਸੀਂ ਦੇਖੋ ਕਿ ਸਿਕਿਉਰਿਟੀ ਜਿਹੜੀ ਹੈ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਸੁਖਬੀਰ ਸਿੰਘ ਬਾਦਲ ਜਦੋਂ, ਕਿਉਂਕਿ ਉਹਨਾਂ ਦੀ ਲੱਤ ਫ੍ਰੈਕਚਰ ਹੈ ਤਾਂ ਮੁਸ਼ਕਲ ਦੇ ਨਾਲ ਹੀ ਗੱਡੀ 'ਚ ਬੈਠਦੇ ਨੇ, ਤਾਂ ਉਸ ਦੇ ਵਿੱਚ ਵੀ ਉੱਥੇ ਜਦੋਂ ਬੈਠ ਰਹੇ ਨੇ ਤਾਂ ਕਿਸੇ ਨੂੰ ਵੀ ਨਾਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਔਰ ਬਕਾਇਦਾ ਟ੍ਰਿਪਲ ਲੇਅਰ ਸਿਕਿਉਰਿਟੀ ਜਿਹੜੀ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ ਉਹ ਇਸ ਵੇਲੇ ਤੁਹਾਨੂੰ ਇੱਥੇ ਨਜ਼ਰ ਆਉਂਦੀ ਹੋਏਗੀ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਵੀ ਮੌਜੂਦ ਨੇ ਔਰ ਬਾਕੀ ਜਿਹੜੇ ਅਕਾਲੀ ਲੀਡਰ ਨੇ ਉਹ ਵੀ ਅੱਜ ਇਸ ਵੇਲੇ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਜਿਹੜੇ ਨੇ ਉਹ ਆਪਣਾ ਵਾਪਸ ਜਾਂਦੇ ਨਜ਼ਰ ਆ ਰਹੇ ਨੇ। ਲੇਕਿਨ ਇਸ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਸੁਖਬੀਰ ਸਿੰਘ ਬਾਦਲ ਅ, ਕੜੇ ਸੁਰੱਖਿਆ ਪ੍ਰਬੰਧਾਂ ਹੇਠ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਜਿਸ ਤਰੀਕੇ ਨਾਲ ਹਮਲਾ ਹੋਇਆ ਸੀ ਉਸ ਤੋਂ ਬਾਅਦ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਔਰ ਜਦੋਂ ਅੱਜ ਪਹੁੰਚਦੇ ਨੇ ਤਾਂ ਉਸ ਦੇ ਵਿੱਚ ਕਿਸ ਤਰੀਕੇ ਦਾ ਇੱਥੇ ਸੁਰੱਖਿਆ ਕਵਚ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ ਔਰ ਪੂਰੀ ਪੁਲਿਸ ਦੀ ਮੁਸਤੈਦੀ, ਔਰ ਇੱਥੋਂ ਤੱਕ ਕਿ ਪੁਲਿਸ ਦੇ ਉਹ ਅਫਸਰ ਜਿਹੜੇ ਨੇ ਕਿ ਜਿਹੜੇ ਕਿ ਪਹਿਲੇ ਅੰਮ੍ਰਿਤਸਰ ਦੇ ਵਿੱਚ ਕੰਮ ਕਰ ਚੁੱਕੇ ਨੇ, ਉਹਨਾਂ ਨੂੰ ਇੱਥੇ ਬਕਾਇਦਾ ਤੌਰ ਦੇ ਉੱਤੇ ਤੈਨਾਤ ਕੀਤਾ ਗਿਆ ਔਰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੱਤੀ ਗਈ ਕਿ ਉਹ ਕਿਤੇ ਕੋਲ ਜਾ ਸਕੇ। ਔਰ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਬਿਕਰਮ ਮਜੀਠੀਆ ਤੇ ਹੋਰ ਵੀ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਵੱਲੋਂ ਇੱਥੇ ਜਿਹੜਾ ਹੈ ਆਪਣਾ ਕੰਮ ਕੀਤਾ ਗਿਆ ਔਰ ਇਸ ਦੇ ਵਿੱਚ
ਗੁਰੂ ਸਾਹਿਬ ਦਾ ਜੋ ਫਰਮਾਨ ਹੈ
ਔਰ ਜੋ ਜੋ ਸੇਵਾ ਪੂਰੀ ਲੱਗੀ ਸੀ ਉਸ ਨੂੰ ਪੂਰੇ ਕਰਦੇ ਨਜ਼ਰ ਆ ਰਹੇ ਨੇ। ਸੁਰੱਖਿਆ ਪ੍ਰਬੰਧ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ
ਨਿਕਲ ਕੇ
ਬਿਕਰਮ ਸਿੰਘ ਮਜੀਠੀਆ ਨਜ਼ਰ ਆ ਰਹੇ ਨੇ।
ਨਜ਼ਰ ਆ ਰਹੇ ਨੇ। ਤਾਂ ਜੇਕਰ ਅਕਾਲੀ ਦਲ ਦੇ ਉਹਨਾਂ ਲੀਡਰਾਂ ਦੀ ਗੱਲ
ਲਗਾਤਾਰ ਤਸਵੀਰਾਂ ਤੁਹਾਨੂੰ ਸੁਰੱਖਿਆ ਪ੍ਰਬੰਧਾਂ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਸ ਵੇਲੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਵੀ ਪਹੁੰਚੇ, ਸਾਰੇ ਲੀਡਰ ਸਾਹਿਬਾਨ ਇੱਥੇ ਪਹੁੰਚੇ ਔਰ ਉਸ ਤੋਂ ਬਾਅਦ ਜਿਹੜਾ ਹੈ ਹੁਣ ਜਿਹੜੀ ਸਜ਼ਾ ਜਿਹੜੀ ਪੂਰੀ ਲਗਾਈ ਗਈ ਸੀ ਉਹ ਜਿਹੜਾ ਹੈ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ।
ਮਿਲ ਲਿਓ, ਰਹਿਣ ਦੋ।
ਸੁਰੱਖਿਆ ਪ੍ਰਬੰਧ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ।
ਉਹ ਨਹੀਂ, ਬਾਈਟ ਹੋਣ ਦੀ ਹੋ ਗਈ ਹੈ ਬਾਈਟ। ਓਏ ਨਹੀਂ ਕਰਨ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਸ ਵੇਲੇ ਤੁਸੀਂ ਤਸਵੀਰਾਂ ਤਾਂ ਹੀ ਦੇਖ ਸਕਦੇ ਹੋ ਕਿ ਸੁਰੱਖਿਆ ਪ੍ਰਬੰਧ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਅੱਜ ਇੱਥੇ ਪੁਲਿਸ ਨਜ਼ਰ ਆ ਰਹੀ ਹੋਏਗੀ। ਅੱਜ ਬਾਕੀ ਲੀਡਰ ਸਾਹਿਬਾਨ ਜਿਹੜੇ ਨੇ ਉਹਨਾਂ ਵੱਲੋਂ ਆਪਣੀ ਸਜ਼ਾ ਔਰ ਸੇਵਾ ਜਿਸ ਨੂੰ ਕਿਹਾ ਜਾ ਰਿਹਾ ਉਸ ਨੂੰ ਪੂਰਾ ਕੀਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਕੜੇ ਸੁਰੱਖਿਆ ਪ੍ਰਬੰਧ ਔਰ ਖਾਸ ਕਰਕੇ ਜਿਹੜੀ ਪੁਲਿਸ ਫੋਰਸ ਸੀ ਉਹ ਸ਼ਹਿਰ ਤੋਂ ਬਾਹਰ ਜਿਹੜੇ ਅਫਸਰ ਕੰਮ ਕਰਦੇ ਨੇ ਉਹ ਉਹਨਾਂ ਨੂੰ ਅੱਜ ਇੱਥੇ ਲਗਾਇਆ ਗਿਆ ਔਰ ਉਹਨਾਂ ਵੱਲੋਂ ਅੱਜ ਇਸ ਪੂਰੇ ਮੁਸਤੈਦੀ ਦੇ ਨਾਲ ਇਸ ਪੂਰੇ ਕੰਮ ਨੂੰ ਪੂਰਾ ਕੀਤਾ ਗਿਆ। ਔਰ ਲਗਾਤਾਰ ਦੱਸਣਾ ਚਾਹਾਂਗੇ, ਸੁਖਬੀਰ ਬਾਦਲ ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਤੇ ਜਿੱਥੇ ਕਿ ਉਹਨਾਂ ਨੇ ਆਪਣੀ ਜੋ ਪਿਛਲੇ ਨੌਂ ਦਿਨਾਂ ਦਾ ਸੇਵਾ ਦਾ ਸਿਸਟਮ ਸੀ, ਸਾਰੀ ਡਿਟੇਲ ਸੀ, ਉਹ ਸਾਂਝੀ ਕੀਤੀ ਹੈ। ਔਰ ਹੁਣ ਸਵਾਲ ਹੈ ਕਿ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ? ਤਾਂ ਨਵੇਂ ਸਿਰੇ ਤੋਂ ਅਕਾਲੀ ਦਲ ਦਾ ਜਿਸ ਤਰੀਕੇ ਨਾਲ ਗਠਨ ਹੋ ਰਿਹਾ ਹੈ, ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਉਹ ਸਭ ਕੁਝ ਹੋਏਗਾ। ਤਾਂ ਇਸ ਵਿੱਚ ਦੱਸਣਾ ਚਾਹਾਂਗੇ ਕਿ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜੇ ਇਸ ਵੇਲੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਸਾਡੇ ਨਾਲ ਕੁਝ ਅਕਾਲੀ ਆਗੂ ਮੌਜੂਦ ਨੇ। ਭਾਈ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜਿਸ ਤਰੀਕੇ ਨਾਲ ਇਹ ਸਾਰਾ ਖਤਮ ਹੋਇਆ, ਹੁਣ ਅਕਾਲੀ ਦਲ ਦਾ ਫਿਊਚਰ ਕੀ ਹੋਊਗਾ?
ਜੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਜਾਂ ਪੰਥ ਦੀ ਇੱਕ ਸਰਮੌਰ ਸੰਸਥਾ ਤੇ ਜੋ ਐਸਜੀਪੀਸੀ ਨੂੰ ਚਲਾਉਂਦੀ ਆ ਤੇ ਜੋ ਗੁਰਦੁਆਰਿਆਂ ਦੇ ਪ੍ਰਬੰਧ ਚਲਾਉਂਦੀ ਆ, ਜੋ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਣੇ ਅਣਜਾਣੇ ਵਿੱਚ ਜੋ ਵੀ ਗਲਤੀਆਂ ਹੋਈਆਂ ਜਾਂ ਜੋ ਵੀ ਉਹਨਾਂ ਤੋਂ ਆਪਣੇ ਕਾਰਜਕਾਲ ਦੇ ਵਿੱਚ ਜਾਣੇ ਅਣਜਾਣੇ ਵਿੱਚ ਕੋਈ ਨਾ ਕੋਈ ਗੁਨਾਹ ਹੋਏ ਨੇ, ਉਹਨਾਂ ਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਅੱਗੇ ਫਰਿਆਦ ਕੀਤੀ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ। ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬ ਸਾਹਿਬਾਨ ਨੇ ਉਹਨਾਂ ਨੂੰ ਜੋ ਤਨਖਾਹ ਲਾਈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰਸ਼ਿਪ ਨੂੰ, ਉਹ ਪੂਰੀ ਕਰਕੇ ਅੱਜ ਅਕਾਲ ਪੁਰਖ ਵਾਹਿਗੁਰੂ ਛੇਵੇਂ ਪਾਤਸ਼ਾਹ ਦੇ ਤਖਤ ਦੇ ਉੱਤੇ ਅੱਜ ਉਹ ਅਰਦਾਸ ਬੇਨਤੀ ਕਰਕੇ ਗਏ ਨੇ। ਦੇਖੋ, ਜਿਹੜੀ ਗੁਰੂ ਆ ਸਦ ਬਖਸ਼ੰਦਾ, ਜਿਹੜਾ ਗੁਰੂ ਆ ਦਿਆਲੂ ਆ, ਕਿਰਪਾਲੂ ਆ, ਉਹ ਹਮੇਸ਼ਾ ਹੀ ਜਦੋਂ ਤੁਸੀਂ ਕੋਈ ਵੀ ਤੁਸੀਂ ਕੋਈ ਗੁਨਾਹ ਕਰਦੇ ਹੋ ਜਾਂ ਗਲਤੀ ਕਰਦੇ ਹੋ, ਜਦੋਂ ਉਹਦੇ ਕੋਲੇ ਆ ਕੇ ਅਰਦਾਸ ਬੇਨਤੀ ਕਰਦੇ ਹੋ ਤਾਂ ਉਹ ਗੁਨਾਹ ਨੇ ਜਿਹੜੇ ਗੁਰੂ ਮਾਫ ਕਰਦਾ। ਸੋ
ਪਰ ਪਰ ਨਰਾਇਣ ਸਿੰਘ ਚੌੜਾ ਦਾ ਪ੍ਰਕਰਨ ਜੋ ਹੋਇਆ ਦੇ ਵਿੱਚ ਹੁੰਦਾ ਹੈ, ਜਿਸ ਤਰੀਕੇ ਨਾਲ ਹਮਲਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਕਈ ਜਥੇਬੰਦੀਆਂ ਜਿਹੜੀਆਂ ਕਹਿ ਰਹੀਆਂ ਨੇ ਕਿ ਨਰਾਇਣ ਸਿੰਘ ਚੌੜਾ ਜਿਹੜਾ ਹੈ ਉਸ ਨੂੰ ਕੌਮ ਤੋਂ ਬਰਖਾਸਤ ਨਹੀਂ ਕਰਨਾ ਚਾਹੀਦਾ, ਕਿਉਂਕਿ ਮੰਗ ਵੀ ਉੱਠੀ ਐਸਜੀਪੀਸੀ ਵੱਲੋਂ ਕਿ ਉਹਨੂੰ ਪੰਥ ਤੋਂ ਛੇਕ ਦੇਣਾ ਚਾਹੀਦਾ।
ਦੇਖੋ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਸਰਮੌਰ ਆ ਸਿੱਖਾਂ ਦੀ ਸੰਸਥਾ, ਤੁਸੀਂ ਜਿੰਨੀਆਂ ਵੀ ਕੌਮਾਂ ਨੇ ਜਾਂ ਆਪਣੇ ਭਾਰਤ ਦੇ ਵਿੱਚ ਕਹ ਲਓ ਜਾਂ ਵਿਸ਼ਵ ਦੇ ਵਿੱਚ ਜਿੰਨੀਆਂ ਵੀ ਕੌਮਾਂ ਨੇ, ਉਹਨਾਂ ਕੋਲੇ ਕੋਈ ਆਪਣਾ ਪਲੇਟਫਾਰਮ ਨਹੀਂ ਜਿੱਥੇ ਆ ਕੇ ਕੋਈ ਇਹ ਕਨਫਰੰਸ ਕਰ ਸਕੇ ਜਾਂ ਕਿਸੇ ਨੂੰ ਕਨਫਰੰਸ ਕਰਵਾਇਆ ਜਾ ਸਕੇ। ਸਿਰਫ ਤੇ ਸਿਰਫ ਸਿੱਖਾਂ ਕੋਲੇ ਇੱਕ ਸਰਮੌਰ ਸੰਸਥਾ ਸਾਡੇ ਕੋਲੇ ਅਕਾਲ ਤਖਤ ਸਾਹਿਬ ਦੇ ਰੂਪ ਦੇ ਵਿੱਚ, ਜੋ ਵੀ ਅਕਾਲੀ ਦਲ ਦਾ ਜਾਂ ਸਿੱਖ ਲੀਡਰ ਜੋ ਕੋਈ ਨਾ ਕੋਈ ਗੁਨਾਹ ਕਰਦਾ, ਉਹਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ ਤੇ ਉੱਥੇ ਉਹਨਾਂ ਨੂੰ ਉਹ ਜਿਹੜੀ ਸੇਵਾ ਦਿੱਤੀ ਜਾਂਦੀ ਆ। ਜਿੰਨੇ ਵੀ ਬਾਕੀ ਤਖਤ ਨੇ, ਦੁਨਿਆਵੀ ਤਖਤ ਨੇ, ਉੱਥੇ ਜੇ ਕੋਈ ਕੋਈ ਗੁਨਾਹ ਕਰਦਾ ਤਾਂ ਉਹਨਾਂ ਨੂੰ ਸਜ਼ਾ ਮਿਲਦੀ ਆ। ਸਜ਼ਾ ਦੇ ਰੂਪ ਦੇ ਵਿੱਚ ਚਾਹੇ ਉਹ ਕਹਿ ਲਓ ਉਹਨਾਂ ਦੇ ਉਹਨਾਂ ਨੂੰ ਦੁੱਖ ਦੁੱਖ ਰੂਪੀ ਸਜ਼ਾ ਮਿਲਦੀ ਆ। ਇੱਕੋ ਹੀ ਇੱਕ ਤਖਤ ਆ ਜਿਹੜਾ ਗੁਰੂ ਦਾ ਤਖਤ ਆ, ਜਿੱਥੇ ਜਦੋਂ ਤੁਸੀਂ ਆਪੇ ਆ ਕੇ ਆਪਦੇ ਗੁਨਾਹ ਕਬੂਲ ਕਰਦੇ ਹੋ, ਆ ਕੇ ਮੰਨਦੇ ਹੋ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹੋ, ਤਾਂ ਉੱਥੋਂ ਤੁਹਾਨੂੰ ਉਹ ਗੁਨਾਹਾਂ ਨੂੰ ਸਾਫ਼ ਕਰਨ ਲਈ, ਆਪਣੇ ਹਿਰਦੇ ਨੂੰ ਸ਼ੁੱਧ ਕਰਨ ਦੇ ਲਈ ਉੱਥੋਂ ਸੇਵਾ ਦੇ ਰੂਪ ਦੇ ਵਿੱਚ ਤੁਹਾਨੂੰ ਤਨਖਾਹ ਲਾਈ ਜਾਂਦੀ ਆ। ਸੋ ਇਹ ਜਿਹੜੀਆਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਜੋ ਵੀ ਨੇ, ਹਰ ਇੱਕ ਦੇ ਆਪਣੇ ਆਪਣੇ ਜਿਹੜੇ ਕਹਿ ਲਓ ਸਿਧਾਂਤ ਨੇ, ਆਪੋ ਆਪਣੇ ਰੂਲ ਨੇ। ਕੋਈ ਬੰਦੇ ਇੱਥੇ ਖਾਲਿਸਤਾਨ ਮੰਗਦੇ ਨੇ, ਕੋਈ ਕੁਛ ਮੰਗਦੇ ਨੇ, ਪਰ ਜਿਹੜਾ ਖਾਲਸਾ ਕੀ ਆ? ਖਾਲਸਾ ਦਾ ਮਤਲਬ ਆ ਪੂਰੀ ਵਿਸ਼ਵ ਦੇ ਵਿੱਚ ਇੱਕ ਖਾਲਸਾ ਸਥਾਪਿਤ ਕਰਨਾ ਜਿਹੜਾ ਉਸ ਅਕਾਲ ਪੁਰਖ ਨੂੰ ਮੰਨੇ। ਜ਼ਰੂਰੀ ਨਹੀਂ ਉਹ ਸਿੱਖ ਦੇ ਰੂਪ ਦੇ ਵਿੱਚ ਹੋਵੇ, ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ, ਗੋਤ ਦਾ, ਮਜ਼ਹਬ ਦਾ ਹੋਵੇ, ਉਸ ਅਕਾਲ ਪੁਰਖ ਦੀ ਸਤਰ ਛਾਇਆ ਦੇ ਵਿੱਚ ਰਹਿ ਕੇ ਉਹਨੂੰ ਮੰਨ ਕੇ ਉਹਦੇ ਦਿੱਤੇ ਹੋਏ ਸਿਧਾਂਤ ਤੇ ਚੱਲੇ, ਉਹ ਖਾਲਸਾ।
ਕੀ ਸਮਝਦੇ ਹੋ ਕਿ ਅਕਾਲੀ ਦਲ ਰਿਵਾਈਵ ਹੋ ਪਾਏਗਾ ਹੁਣ? ਕਿਉਂਕਿ ਜਿਸ ਤਰੀਕੇ ਨਾਲ ਬਹੁਤ ਸਾਰਾ ਲੋਕ ਕਹਿ ਰਹੇ ਨੇ ਕਿ ਬਿਲਕੁਲ ਹਾਸ਼ੀਏ ਤੇ ਇਸ ਵੇਲੇ ਅਕਾਲੀ ਦਲ ਆ ਚੁੱਕਾ ਹੈ।
ਦੇਖੋ, ਇਹ ਜਿਹੜਾ ਪੋਲੀਟੀਕਲ ਸਿਸਟਮ ਆ, ਇਹਦੇ ਵਿੱਚ ਜਾਂ ਕੋਈ ਬਿਜ਼ਨਸ ਦੀ ਸਟ੍ਰੈਟਜੀ ਆ, ਉੱਥੇ ਅਪ ਐਂਡ ਡਾਊਨ ਚੱਲਦੇ ਰਹਿੰਦੇ ਨੇ। ਹਰ ਇੱਕ ਜਿਹੜੀ ਪਾਰਟੀ ਆ, ਉਹਨੇ ਜਦੋਂ ਆਪਣੇ ਜਿਹੜੇ ਵਾਅਦੇ ਕੀਤੇ ਹੁੰਦੇ ਨੇ ਲੋਕਾਂ ਦੇ ਨਾਲ, ਜਦੋਂ ਉਹ ਵਾਅਦੇ ਉਹ ਪੂਰੇ ਨਹੀਂ ਨਿਭਾਉਂਦੀਆਂ ਤਾਂ ਪਾਰਟੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਜ਼ਰੂਰ ਮੌਕਾ ਮਿਲਦਾ। ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦਾ ਜਿਹੜਾ ਪਿਛੋਕੜ ਆ ਪਿਓਰ ਪੇਂਡੂ ਤੇ ਪੰਜਾਬ ਤੇ ਕਿਸਾਨੀ ਨਾਲ ਤੇ ਦਲਿਤ ਵਰਗ ਦੇ ਨਾਲ ਇਹਦਾ ਪਿਛੋਕੜ ਲੱਗਦਾ। ਸੋ ਜਿਹੜੇ ਸਾਡੇ ਲੋਕ ਨੇ ਉਹ ਸਮਝਦੇ ਨੇ ਕਿ ਕਹਿੰਦੇ ਹੁੰਦੇ ਨੇ ਇੱਕ ਇੱਕ ਕਹਾਵਤ ਆ ਕਿ ਆਪਣਾ ਮਰੂ ਤਾਂ ਛਾਵੇਂ ਸਿੱਟੂਗਾ। ਜਿਹੜੇ ਪੰਜਾਬ ਦੇ ਲੋਕ ਨੇ, ਜੇ ਕੋਈ ਇਹਨਾਂ ਤੋਂ ਕੁਰਹਿਤਾਂ ਵੀ ਹੁੰਦੀਆਂ ਨੇ, ਬੱਜਰ ਗੁਨਾਹ ਵੀ ਹੁੰਦੇ ਨੇ, ਤਾਂ ਉਹ ਮੰਨਦੇ ਵੀ ਨੇ। ਤੁਹਾਡੇ ਕੋਲੇ ਆ ਕੇ ਆਪਦੀ ਜਿਹੜੀ ਕਚਹਿਰੀ ਦੇ ਵਿੱਚ, ਲੋਕਾਂ ਦੀ ਕਚਹਿਰੀ ਦੇ ਵਿੱਚ ਉਸ ਗੁਨਾਹਾਂ ਨੂੰ ਮੰਨ ਕੇ ਜੋ ਸਾਨੂੰ ਸੇਵਾ ਲੱਗਦੀ ਆ ਅਸੀਂ ਉਹ ਪੂਰੀ ਵੀ ਕਰਦੇ ਹਾਂ। ਪਰ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਜਿੰਨੇ ਗਰੁੱਪਾਂ 'ਚ ਦਿੱਲੀ ਤੋਂ ਚੱਲਦੇ ਨੇ, ਕੀ ਉਹਨਾਂ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ ਕੀਤੇ ਨੇ, ਕੀ ਉਹਨਾਂ ਨੇ ਆਪਣੇ ਗੁਨਾਹਾਂ ਦੀ ਕਦੇ ਸਜ਼ਾ ਮੰਗੀ ਆ?
ਨਹੀਂ, ਸਵਾਲ ਹੈ ਕਿ ਪਹਿਲੇ ਪਹਿਲੇ ਕਹਿ ਰਹੇ ਸੀ ਸੁਖਬੀਰ ਬਾਦਲ ਮੰਨਦੇ ਨਹੀਂ, ਉਹਦਾ ਵਿਵਾਦ ਸੀ, ਹੁਣ ਜਦੋਂ ਮੰਨ ਗਏ ਤੇ ਤਦ ਵੀ ਵਿਵਾਦ ਹੈ।
ਕਿ
ਕਾਰਨ ਕੀ ਹੈ, ਕਿਸ ਤਰ੍ਹਾਂ ਦੀ ਕਿਉਂ ਕੀਤੀ ਜਾਂਦੀ ਹੈ ਕਿ ਇੱਕ ਸ਼ਖਸ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਭੁੱਲਣਹਾਰ ਹੈ, ਤਾਂ ਇੱਥੇ ਆ ਕੇ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ ਹੈ। ਅਸੀਂ ਵਰਡ ਯੂਜ਼ ਕਰਦੇ ਹਾਂ ਭੁੱਲ ਬਖਸ਼ਾਣਾ, ਕਿ ਭੁੱਲ ਉਹਨਾਂ ਨੇ ਬਖਸ਼ਾਤੀ ਹੈ, ਫਿਰ ਵੀ ਇਤਰਾਜ਼ ਹੈ।
ਦੇਖੋ, ਆਪਾਂ ਹਰ ਕਿਸੇ ਬੰਦੇ ਦੇ ਜਿਹੜੇ ਮੰਨ ਲਓ ਜਿਹੜੇ ਮਨ ਦੇ ਵਲਵਲੇ ਨੇ ਜਾਂ ਜਿਹੜੀ ਆਪਣੇ ਕਹਿ ਲਓ ਵੀ ਵਿਚਾਰਕ ਹੁੰਦੇ ਨੇ, ਤੁਹਾਡੇ ਆਪਦੇ ਵਿਚਾਰ ਹੁੰਦੇ ਨੇ, ਤੁਸੀਂ ਉਹਨਾਂ ਨੂੰ ਕਿਸੇ ਨੂੰ ਆਪਣੇ ਵਿਚਾਰਾਂ ਨਾਲ ਸਹਿਮਤ ਨਹੀਂ ਕਰ ਸਕਦੇ। ਤੁਸੀਂ ਇਹ ਕਹਿ ਲਓ ਵੀ ਕਿ ਸੌ ਪਰਸੈਂਟ ਬੰਦਾ ਕਿਸੇ ਵੀ ਗੱਲ ਦੇ ਉੱਤੇ ਸਹਿਮਤ ਨਹੀਂ ਹੋਊਗਾ, ਹਰ ਇੱਕ ਦੇ ਆਪੋ ਆਪਣੇ ਵੱਖਰੇ ਵਿਚਾਰ ਨੇ। ਪਰ ਗੁਰੂ ਬਖਸ਼ਿੰਦਾ, ਗੁਰੂ ਨੇ ਜਿਹੜੀਆਂ ਜਿਹੜੀਆਂ ਇਹ ਗੁਰਤਾ ਗੱਦੀਆਂ ਜਿਹੜੀਆਂ ਚੱਲਦੀਆਂ ਆ ਰਹੀਆਂ ਸੀਗੀਆਂ, ਗੁਰੂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ ਸਾਨੂੰ ਇੱਕ ਸਿਧਾਂਤ ਦਿੱਤਾ। ਸਿਧਾਂਤ ਤੋਂ ਬਾਅਦ ਅਸੀਂ ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਹਾਂ। ਅਕਾਲ ਤਖਤ ਸਾਹਿਬ ਨੂੰ ਅਸੀਂ ਮੁੱਖ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਚੱਲ ਰਿਹਾ। ਸੋ ਜਿਹੜੇ ਲੋਕ ਨੇ ਉਹ ਵੀ ਸਾਰਾ ਕੁਝ ਦੇਖ ਰਹੇ ਨੇ, ਲੋਕਾਂ ਨੇ ਵੀ ਇਹ ਚੀਜ਼ ਨੂੰ ਦੇਖਿਆ। ਜਿਹੜੇ ਸਿਆਣੇ ਲੋਕ ਨੇ, ਬੁੱਧੀਜੀਵੀ ਨੇ, ਅੱਜ ਬਹੁਤ ਜਿਹੜੀ ਬਹੁਤਾਤ ਮਾਤਰਾ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਿਰ ਝੁਕਾ ਕੇ ਅਕਾਲ ਤਖਤ ਸਾਹਿਬ ਨੂੰ ਨਮਨ ਕੀਤਾ, ਅੱਜ ਉਹਦੀ ਵੀ ਸ਼ਲਾਘਾ ਹੋ ਰਹੀ ਆ। ਜ਼ਰੂਰੀ ਨਹੀਂ ਹਰ ਹਰ ਗੱਲ ਨੂੰ ਆਪਾਂ ਨੈਗੇਟਿਵ ਹੀ ਦੇਖੀਏ, ਪੋਜ਼ਿਟਿਵ ਵੀ ਨੇ ਤੇ ਨੈਗੇਟਿਵ ਵੀ ਨੇ।
ਹੂੰ ਮੈਂ ਉਹੀ ਗੱਲ ਕਹਿ ਰਿਹਾ ਨਾ ਕਿ ਪਹਿਲੇ ਕਹਿੰਦੇ ਮੰਨਦੇ ਨਹੀਂ, ਹੁਣ ਮੰਨ ਗਏ ਤੇ ਫੇਰ ਫੇਰ ਨੈਗੇਟਿਵਿਟੀ।
ਹਰ ਆਪਾਂ ਕਿਸੇ ਇੱਕ ਇੱਕ ਮੁੱਦੇ ਦੇ ਉੱਤੇ ਕਿਸੇ ਵੀ ਬੰਦੇ ਨੂੰ ਸਹਿਮਤ ਨਹੀਂ ਕਰ ਸਕਦੇ। ਦੇਖੋ, ਤੁਹਾਡਾ ਇਹ ਨਹੀਂ ਹੁੰਦਾ ਵੀ ਜੇ ਕੋਈ ਦਸ ਬੰਦੇ ਵਿਰੋਧ ਕਰ ਰਹੇ ਨੇ, ਨੱਬੇ ਬੰਦੇ ਤਾਂ ਉਹਦੇ ਪੱਖ 'ਚ ਵੀ ਨੇ।
ਹੂੰ
ਇਹ ਜਦੋਂ ਜਦੋਂ ਟਾਈਮ ਲੱਗੂਗਾ, ਉਸ ਟਾਈਮ ਪਊਗਾ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਨਤੀਜੇ ਆਉਣਗੇ। ਸਤਾਈ ਵਾਲੀ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਊਗਾ।
ਅੱਛਾ, ਕੋਈ ਨਵਾਂਪਨ ਹੁਣ ਅਕਾਲੀ ਦਲ 'ਚ ਕੀ ਹੋਣ ਜਾ ਰਿਹਾ? ਕਿਉਂਕਿ ਤੁਸੀਂ ਬਹੁਤ ਕਮੇਟੀ 'ਚ ਵੀ ਨਜ਼ਰ ਆਉਂਦੇ ਹੋ, ਹਰ ਚੀਜ਼ ਦੇ ਵਿੱਚ ਤੁਸੀਂ ਆਪਣੀ ਪੈਣੀ ਨਜ਼ਰ ਵੀ ਰੱਖਦੇ ਹੋ।
ਦੇਖੋ, ਅਕਾਲੀ ਦਲ ਦੇ ਵਿੱਚ ਹੁਣ ਜਿਹੜਾ ਨਵਾਂ ਭਰਤੀ ਸ਼ੁਰੂ ਹੋਣੀ ਆ, ਸ਼੍ਰੋਮਣੀ ਅਕਾਲੀ ਦਲ ਨੇ ਨਵੀਂ ਜਿਹੜੀ ਭਰਤੀ ਸ਼ੁਰੂ ਕਰਨੀ ਆ, ਨਵੀਂ ਜਿਹੜੀ ਲੀਡਰਸ਼ਿਪ ਜਿਹੜੀ ਪੈਦਾ ਹੋਣੀ ਆ, ਜਿਹੜੇ ਨੌਜਵਾਨ ਮੁੰਡੇ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਆਪਣੀ ਖੇਤਰੀ ਪਾਰਟੀ, ਜੋ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ, ਆਪਣੇ ਇੰਸਟੀਚਿਊਸ਼ਨ ਨੂੰ ਬਚਾਉਣ ਦੇ ਲਈ ਆਪਾਂ ਅਕਾਲੀ ਦਲ ਦੇ ਨਾਲ ਜੁੜੀਏ, ਕਿਉਂਕਿ ਇੱਕੋ ਹੀ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਗੱਲ ਕਰਦੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਆ। ਜੇ ਡਿਵੈਲਪਮੈਂਟ ਦੀ ਗੱਲ ਕਰੀਏ, ਜਿੱਥੇ ਆਪਾਂ ਗਲਿਆਰੇ ਖੜੇ ਆ, ਜਿੱਥੇ ਆਪਾਂ ਬਾਹਰ ਆ ਸਟਰੀਟ ਦੇਖਦੇ ਆ, ਇਹ ਜਿਹੜੇ ਕੰਮ ਹੋਏ ਨੇ ਕਦੋਂ ਹੋਏ ਨੇ, ਜਾਂ ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਆ ਕਦੋਂ ਹੋਈ ਆ? ਸਿਰਫ ਤੇ ਸਿਰਫ ਇੱਕ ਸਾਡੇ ਤੇ ਜਿਹੜੇ ਥੋਪੇ ਜਾ ਰਹੇ ਸੀ, ਜਿਹੜੀਆਂ ਗੱਲਾਂ ਸਾਨੂੰ ਇਹ ਗੱਲਾਂ ਬਾਰ-ਬਾਰ ਇਹ ਦੁਹਰਾਈਆਂ ਜਾ ਰਹੀਆਂ ਸੀ ਕਿ ਇਹਨਾਂ ਨੇ ਬੇਅਦਬੀਆਂ ਕਰਾਈਆਂ ਜਾਂ ਇਹਨਾਂ ਨੇ ਜੇ ਕੀਤਾ, ਉਹ ਅੱਜ ਜਿਹੜੀਆਂ ਉਹਨਾਂ ਦੇ ਉੱਤੇ ਸਾਨੂੰ ਵਿਸ਼ਰਾਮ ਲਾ ਕੇ, ਉਹਤੇ ਫੁੱਲ ਸਟਾਪ ਲਾ ਕੇ ਅੱਜ ਸਾਨੂੰ ਅੱਗੇ ਵੱਲ ਦੇਖਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਪੋਜ਼ਿਟਿਵ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਗੱਲ ਗੱਲ ਨੂੰ ਦੇਖਾਂਗੇ ਤਾਂ ਇਹਦੇ ਨਤੀਜੇ ਵੀ ਜਿਹੜੇ ਵਧੀਆ ਨਿਕਲਣਗੇ, ਸਾਰਥਕ ਨਿਕਲਣਗੇ। ਮੈਂ ਪੰਜਾਬ ਦੀ ਪੂਰੀ ਨੌਜਵਾਨੀ ਨੂੰ ਬੇਨਤੀ ਕਰਦਾ ਔਰ ਸਾਰੇ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਆਓ ਜਿਹੜੀ ਹੁਣ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਆਪਣੇ ਆਪਣੇ ਨਗਰਾਂ ਦੇ ਵਿੱਚੋਂ, ਆਪਣੇ ਆਪਣੇ ਏਰੀਆ ਦੇ ਵਿੱਚੋਂ ਆਪਾਂ ਆਪਣੇ ਲੀਡਰਸ਼ਿਪ ਆ ਜਿਹੜੀ ਉਹਨਾਂ ਨੂੰ ਨਵੇਂ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਜਿਹੜਾ ਪੰਜਾਬ ਨੂੰ ਅਸੀਂ ਸਾਂਭਣਾ, ਸਾਡਾ ਪੰਜਾਬ ਆ, ਅਸੀਂ ਜਿਉਣਾ ਪੰਜਾਬ ਲਈ ਆ, ਅਸੀਂ ਮਰਨਾ ਪੰਜਾਬ ਲਈ ਆ ਤੇ ਅਸੀਂ ਖੜਨਾ ਵੀ ਪੰਜਾਬ ਲਈ ਆ। ਬਾਕੀ ਜਿਹੜੇ ਵੀ ਦਿੱਲੀਓਂ ਚੱਲਦੇ ਨੇ ਉਹਨਾਂ ਨੇ ਸਾਡੇ ਨਾਲ ਨਹੀਂ ਖੜਨਾ ਤੇ ਨਾ ਉਹ ਅੱਜ ਤੱਕ ਖੜੇ ਨੇ, ਇਤਿਹਾਸ ਗਵਾਹ। ਇਹਨਾਂ ਨੇ ਸਾਡੇ ਡਾਂਗਾਂ ਫੇਰੀਆਂ ਨੇ, ਇਹਨਾਂ ਨੇ ਸਾਡੇ ਗਲਾਂ 'ਚ ਟਾਇਰ ਪਾਏ ਨੇ, ਇਹਨਾਂ ਨੇ ਸਾਡੇ ਤਖਤਾਂ ਦੇ ਉੱਤੇ, ਗੁਰਦੁਆਰਾ ਸਾਹਿਬ ਉੱਤੇ ਅਟੈਕ ਕੀਤੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਣਗੇ। ਸੋ ਮੈਂ ਬੇਨਤੀ ਕਰਦਾ ਜਿੰਨੇ ਵੀ ਸਾਡੇ ਸਾਡੇ ਪੰਜਾਬ ਦੇ ਸੁਹਿਰਦ ਲੋਕ ਨੇ ਕਿ ਆਓ ਸਾਰੇ ਇਕੱਠੇ ਹੋ ਕੇ ਆਪਣੀ ਜਥੇਬੰਦੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਐਸ ਜੀ ਪੀ ਜੀ ਨੂੰ ਜਾਂ ਜਿੰਨੇ ਵੀ ਸਾਡੇ ਅਦਾਰੇ ਨੇ, ਇੰਸਟੀਚਿਊਸ਼ਨ ਨੇ, ਆਪਾਂ ਉਹਨਾਂ ਨੂੰ ਤਕੜੇ ਕਰਨ ਦੀ ਕੋਸ਼ਿਸ਼ ਕਰੀਏ।
ਹੂੰ ਤੇ ਜਿਹੜਾ ਸਵਾਲ ਚੁੱਕਣ ਵਾਲੇ ਲੋਕ ਨੇ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਉਹਨਾਂ ਨੂੰ ਵੀ ਬੇਨਤੀ ਆ ਵੀ ਦੇਖੋ, ਹਰ ਇੱਕ ਬੰਦੇ ਨੂੰ ਬੰਦੇ ਦਾ ਮੌਲਿਕ ਅਧਿਕਾਰ ਆ ਸਾਡਾ, ਤੁਸੀਂ ਆਲੋਚਨਾ ਹੋਣੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਮੇਰੀ ਆਲੋਚਨਾ ਨਾ ਹੋਵੇ, ਆਪਾਂ ਕਹਿੰਦੇ ਆਲੋਚਨਾ ਹੋਣੀ ਚਾਹੀਦੀ ਆ, ਪਰ ਆਲੋਚਨਾ ਸਾਰਥਕ ਤਰੀਕੇ ਨਾਲ ਹੋਣੀ ਚਾਹੀਦੀ ਆ। ਆਲੋਚਨਾ ਦਾ ਕੋਈ ਮਿਆਰ ਹੋਣਾ ਚਾਹੀਦਾ। ਅੱਜ ਆਲੋਚਨਾ ਦਾ ਮਿਆਰ ਇਸ ਇਸ ਕਦਰ ਡਿੱਗ ਚੁੱਕਾ ਕਿ ਅਸੀਂ ਕਿਸੇ ਵੀ, ਜੇ ਕੋਈ ਫੇਸਬੁੱਕ ਤੇ ਕੋਈ ਸਾਡੀ ਧੀ ਭੈਣ ਬੋਲਦੀ ਆ, ਅੱਜ ਅਸੀਂ ਉਹਨੂੰ ਪਤਾ ਨਹੀਂ ਕੀ ਕੀ ਕਮੈਂਟ ਕਰਦੇ ਹਾਂ, ਥੱਲੇ ਕਿੰਨੀਆਂ ਗੰਦੀਆਂ ਗੰਦੀਆਂ ਗੱਲਾਂ ਬੋਲਦੇ ਹਾਂ। ਅੱਜ ਅਸੀਂ ਪਤਾ ਨਹੀਂ ਕਿਹੜੇ ਕਿਹੜੇ ਸ਼ਬਦ ਨੇ ਜਿਹੜੇ ਅਸੀਂ ਆਪਣੀ ਪੰਜਾਬੀ ਦੀ ਡਿਕਸ਼ਨਰੀ ਦੇ ਵਿੱਚ ਜੋੜ ਕੇ ਅੱਜ ਅਸੀਂ ਵਿਰੋਧ ਕਰਨਾ ਜ਼ਰੂਰੀ ਆ। ਜਿਹੜੇ ਲੀਡਰ ਨੇ ਸਾਡੇ, ਉਹਨਾਂ ਦਾ ਵਿਰੋਧ ਹੋਣਾ ਚਾਹੀਦਾ, ਕਿਉਂਕਿ ਜੇ ਤੁਸੀਂ ਉਹਨਾਂ ਦੀ ਆਲੋਚਨਾ ਨਹੀਂ ਕਰੋਗੇ ਤਾਂ ਉਹ ਮੁੱਦੇ ਤੋਂ ਭਟਕ ਜਾਣਗੇ, ਉਹ ਆਪਣੀ ਲੀਕ ਤੋਂ ਭਟਕ ਜਾਣਗੇ। ਪਰ ਵਿਰੋਧ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਉਹ ਵਿਰੋਧ ਨੂੰ ਨਫ਼ਰਤ ਦੇ ਵਿੱਚ ਬਦਲੀਏ। ਅੱਜ ਹੋ ਕੀ ਰਿਹਾ ਸਮਾਜ ਦੇ ਵਿੱਚ, ਅੱਜ ਸਾਡਾ ਸਮਾਜ ਆ ਜਿਹੜਾ, ਸਾਡੇ ਸਾਡੇ ਹੀ ਸਾਡੇ ਜਿਹੜੇ ਭਰਾ ਨੇ, ਸਾਡੇ ਹੀ ਜਿਹੜੇ ਲੀਡਰ ਨੇ, ਸਾਡੇ ਵਿੱਚੋਂ ਜਿਹੜੇ ਉੱਠ ਕੇ ਆਉਂਦੇ ਨੇ, ਅਸੀਂ ਉਹਨਾਂ ਨੂੰ ਨਫ਼ਰਤ ਕਰਨ ਲੱਗ ਗਏ। ਸੋ ਮੈਂ ਬੇਨਤੀ ਕਰਦਾ ਕਿ ਆਓ ਆਪਾਂ, ਮੈਨੂੰ ਵੀ ਸਵਾਲ ਕਰੋ, ਮੈਂ ਨਹੀਂ ਕਹਿੰਦਾ ਮੈਨੂੰ ਸਵਾਲ ਨਾ ਕਰੋ, ਸਵਾਲ ਕਰੋ ਪਰ ਸਾਰਥਕ ਤਰੀਕੇ ਨਾਲ, ਮੁੱਦਿਆਂ ਦੇ, ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ, ਪੰਜਾਬ ਦੀ ਡਿਵੈਲਪਮੈਂਟ ਕਿਵੇਂ ਹੋ ਸਕਦੀ ਆ, ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੇ ਵਿੱਚ ਕਿੱਥੇ ਕਿੱਥੇ ਕਮੀਆਂ ਨੇ, ਉਹਨਾਂ ਨੂੰ ਵਧੀਆ ਕਿਵੇਂ ਕੀਤਾ ਜਾ ਸਕਦਾ, ਕਰੋ ਸਾਡੇ ਨਾਲ ਡਿਬੇਟ, ਅਸੀਂ ਕਹਿੰਦੇ ਆ। ਪਰ ਜੇ ਤੁਸੀਂ ਲਫ਼ਜ਼ ਜਿਹੜੇ ਗੰਦੇ ਲਫ਼ਜ਼ ਯੂਜ਼ ਕਰਨੇ ਨੇ ਜਾਂ ਤੁਸੀਂ ਕਿਸੇ ਨੂੰ ਨੀਚਾ ਦਿਖਾਉਣ ਦੇ ਲਈ ਉਹ ਡਿਬੇਟ ਕਰਨੀ ਆ, ਫਿਰ ਉਹਦੇ ਵਿੱਚੋਂ ਸੰਵਾਦ ਵਿੱਚੋਂ ਬਹੁਤ ਕੁਝ ਨਿਕਲਦਾ। ਪਰ ਜੇ ਅਸੀਂ ਕਿਸੇ ਨੂੰ ਨੀਚਾ ਦਿਖਾਉਣ ਦੇ ਲਈ ਸੰਵਾਦ ਕਰਦੇ ਹਾਂ ਤਾਂ ਉਹ ਇੱਕ ਜਿਹੜਾ ਉਹਦਾ ਮਿਆਦ ਆ ਜਿਹੜਾ ਉਹ ਬਹੁਤ ਹੇਠਲੇ ਪੱਧਰ ਤੱਕ ਚਲੇ ਜਾਂਦਾ। ਸੋ ਮੇਰੀ ਬੇਨਤੀ ਆ ਕਿ ਜੇ ਕਿਸੇ ਨੇ ਸਵਾਲ ਵੀ ਕਰਨਾ ਤਾਂ ਸਾਰਥਕ ਤਰੀਕੇ ਨਾਲ ਕਰੀਏ।
ਤਾਂ ਬਿਲਕੁਲ ਇਹ ਇੱਕ ਅੱਜ ਜੋ ਵੀ ਪਹਿਲ ਕਦਮੀ ਪਿਛਲੇ ਦਸ ਦਿਨਾਂ ਦੀ ਹੋਈ, ਜਿਸ ਤਰੀਕੇ ਨਾਲ ਸਾਰਾ ਮਸਲਾ ਚੱਲਿਆ, ਸੇਵਾ ਸ- ਅ, ਕੀਤੀ ਗਈ, ਉਹਦੇ ਵਿੱਚ ਜਿਹੜਾ ਹੈ ਨਾਰਾਇਣ ਸਿੰਘ ਚੌੜਾ ਦਾ ਵੀ ਇੱਕ ਚੈਪਟਰ ਆਂਦਾ ਹੈ, ਤਾਂ ਹੁਣ ਉਹ ਸੇਵਾ ਸਮਾਪਤ ਹੋ ਚੁੱਕੀ ਹੈ। ਤਾਂ ਕਿਸ ਤਰੀਕੇ ਦੇ ਨਾਲ ਭਵਿੱਖ 'ਚ ਕੰਮ ਕਰਨਾ ਹੈ, ਤਾਂ ਇਸ ਤਰੀਕੇ ਦੀ ਸਟ੍ਰੈਟਜੀ ਜਿਹੜੀ ਅਕਾਲੀ ਦਲ ਵੱਲੋਂ ਤਿਆਰ ਕੀਤੀ ਜਾਏਗੀ। ਤਾਂ ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਪੂਰੀ ਕਰ ਚੁੱਕੇ ਨੇ, ਪਰ ਵੱਡਾ ਨਿਸ਼ਾਨਾ ਹੁਣ ਥੱਲੇ ਮੈਂਬਰਸ਼ਿਪ ਡਰਾਈਵ ਹੈ ਤੇ ਅਕਾਲੀ ਦਲ ਨੂੰ ਕਿਵੇਂ ਰਿਵਾਈਵ ਕਰਨਾ ਹੈ, ਇਹ ਸਭ ਤੋਂ ਵੱਡੀ ਗੱਲ ਹੋਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।